ਕੋਈ ਨਹੀਂ, ਬੈਠੇ ਥੋੜਾ ਪਿੱਛੇ ਪਿੱਛੇ ਹੋ ਕੇ ਬਿਠਾ ਲਓ, ਪਿੱਛੇ ਹੋ ਕੇ।
ਲੁਧਿਆਣੇ ਤੋਂ Bhim Army ਦੇ ਜ਼ਿਲ੍ਹਾ ਪ੍ਰਧਾਨ ਰਕੇਸ਼ ਭਾਰਤੀ ਦਾ ਅੱਜ ਬੁੱਝ ਸਮਾਜ ਨੂੰ ਅਲਵਿਦਾ ਕਹਿ ਗਏ ਅਤੇ Bhim Army ਦੀ ਸਮੁੱਚੀ ਲੀਡਰਸ਼ਿਪ ਨੇ ਪਹੁੰਚ ਕੇ ਪਰਿਵਾਰ ਨੂੰ ਹੌਸਲਾ ਦਿੱਤਾ। ਜ਼ਿਕਰਯੋਗ ਹੈ ਕਿ chandigarh ਵਿਖੇ ਰੋਸ ਪ੍ਰਦਰਸ਼ਨ ਦੇ ਦੌਰਾਨ ਉਹਨਾਂ ਦੀ ਸਿਹਤ ਵਿਗੜ ਗਈ ਅਤੇ ਸਮਾਜ ਨੂੰ ਅੱਜ ਅਲਵਿਦਾ ਕਹਿ ਗਏ। jan punjabi news ਦੀ ਵਿਸ਼ੇਸ਼ ਰਿਪੋਰਟ।
जय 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 भीम जय भीम जय भीम। जो बोले सो निर्भय। राकेश भारती जी का मिशन अधूरा, हम सब मिलकर करेंगे पूरा। जय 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 भीम जय भीम जय भीम जय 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 भीम जय भीम जय भीम। भारती जी का मिशन अधूरा, हम सब मिलकर करेंगे पूरा। जब तक सूरज चांद रहेगा भारती का नाम रहेगा। जय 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 भीम जय भीम जय भीम। भारती जी का मिशन अधूरा, हम सब मिलकर करेंगे पूरा। जो बोले सो निर्भय।
ਦਿੱਕਤ ਆਈ ਸੀ ਦੂਜਾ
नीचे करके, नीचे करके, नीचे रखना, नीचे करके छोड़ता भी रहो, थोड़ा थोड़ा छोड़ता रहो।
छोड़ता छोड़ता आगे छोड़ता रहो, चलता रहो, छोड़ता रहो, छोड़ता रहो। वो अपने आप कर देंगे।
Hello hello. ਤੁਸੀਂ ਜਾਣਦੇ ਹੋ ਕਿ ਅੱਜ ਰਾਤ ਚੰਦਰ ਸ਼ੇਖਰ ਆਜ਼ਾਦ ਜੀ ਦੀ ਟੀਮ ਦਾ ਉਹ ਹੀਰਾ ਜਿਹੜਾ ਦੋ ਹਜ਼ਾਰ ਸਤਾਰਾਂ ਤੋਂ Bhim Army punjab ਦਾ ਹਿੱਸਾ ਸੀਗਾ, ਰਕੇਸ਼ ਭਾਰਤੀ ਜ਼ਿਲ੍ਹਾ ਪ੍ਰਧਾਨ ਲੁਧਿਆਣਾ, ਜੋ ਅੱਜ ਸਾਡੇ ਵਿਚਕਾਰ ਨਹੀਂ ਰਹੇ, ਉਹਨਾਂ ਦੀ ਜਿਹੜੀ ਕਮੀ ਹੈ ਉਹ ਕਮੀ ਨੂੰ ਕੋਈ ਪੂਰੀ ਨਹੀਂ ਕਰ ਸਕਦਾ। ਜੋ ਸਾਨੂੰ ਭੀਮ ਆਰਮੀ ਨੂੰ ਘਾਟਾ ਪੈ ਗਿਆ, ਉਹ ਘਾਟਾ ਕਦੇ ਪੂਰਾ ਨਹੀਂ ਕਰ ਸਕਦੇ। ਪਰ ਮੈਨੂੰ ਉਸ ਯੋਧੇ ਨੂੰ ਮੈਂ ਸਲੂਟ ਕਰਨਾ ਚਾਹੁੰਦਾ ਕਿ ਉਨੱਤੀ ਤਰੀਕ ਨੂੰ ਵੀ ਮੇਰੇ ਨਾਲ ਗੱਲ ਹੋਈ ਸੀ, ਤੀਹ ਤਰੀਕ ਸਵੇਰ ਨੂੰ ਵੀ ਗੱਲ ਹੋਈ ਸੀ। ਤੁਸੀਂ ਸਾਰੇ ਜਾਣਦੇ ਹੋ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਤੇ ਭਗਵਾਨ ਬਾਲਮੀਕ ਮਹਾਰਾਜ ਦੇ ਜੋ ਮੌਲੀ ਜਾਂਗਰਾ ਵਿਕਾਸ ਨਗਰ chandigarh ਵਿੱਚ ਮੰਦਰ ਢਾਏ ਜਾਣ ਤੇ ਜਿਹੜੀ ਕਾਲ ਦਿੱਤੀ ਸੀ ਉੱਥੇ ਇਕੱਠ ਦੇ ਲਈ, ਬਿਮਾਰ ਹੋਣ ਦੇ ਬਾਵਜੂਦ ਵੀ, ਮਨਾ ਕਰਨ ਦੇ ਬਾਵਜੂਦ ਵੀ, ਕਿ ਜਦੋਂ ਉਹਨਾਂ ਨੂੰ ਮੈਨੂੰ ਪਤਾ ਲੱਗਿਆ ਕਿ ਉਹਨਾਂ ਦੀ ਸਿਹਤ ਨਹੀਂ ਠੀਕ ਹੈਗੀ, ਮੈਂ ਉਹਨਾਂ ਨੂੰ ਮਨਾ ਕੀਤਾ ਸੀ, ਭਾਰਤੀ ਜੀ ਤੁਸੀਂ ਰਹਿਣ ਦਿਓ ਜੇ ਤੁਹਾਡੀ ਸਿਹਤ ਨਹੀਂ ਠੀਕ ਹੈਗੀ। ਤਾਂ ਭਾਰਤੀ ਜੀ ਕਹਿੰਦੇ ਕਿ ਮਹਾਰਾਜ ਦੇ ਸਨਮਾਨ ਦੇ ਵਿੱਚ ਅਸੀਂ ਹਰ ਹਾਲਤ ਦੇ ਵਿੱਚ ਪਹੁੰਚਾਂਗੇ। ਫੇਰ ਕੀ ਹੋਇਆ, ਮੇਰੀ ਸਿਹਤ ਨਹੀਂ ਅਲਾਉ ਕਰਦੀ, ਪਰ ਉਹ ਕਹਿ ਰਹੇ ਸੀ ਕਿ ਮਹਾਰਾਜ ਦੇ ਸਨਮਾਨ ਦੇ ਲਈ ਤੇ ਅਗਰ ਸਾਨੂੰ ਜਾਨ ਵੀ ਦੇਣੀ ਪਈ ਤਾਂ ਅਸੀਂ ਆਪਣੀ ਜਾਨ ਵੀ ਦੇ ਦਾਂਗੇ। ਪਰ ਅੱਜ ਮੈਨੂੰ
ਦੱਸਦੇ ਹੋਏ ਬੜਾ ਦੁੱਖ ਹੋ ਰਿਹਾ ਕਿ ਉਹੀ ਚੀਜ਼ ਜੋ ਸਾਨੂੰ ਇਹ ਲੱਗਦਾ ਸੀਗਾ ਕਿ ਸ਼ਾਇਦ ਸਾਡੇ ਨਾਲ ਮਜ਼ਾਕ ਦੇ ਵਿੱਚ ਗੱਲਾਂ ਕਰਦੇ ਆ ਜਾਂ ਕੁਛ ਏਦਾਂ ਲੱਗਦੇ ਆ। ਤੀਹ ਤਰੀਕ ਨੂੰ ਅੰਦੋਲਨ ਦੇ ਸਮੇਂ chandigarh ਗਰਮੀ ਹੋਣ ਦੇ ਬਾਵਜੂਦ ਵੀ ਜਦੋਂ ਮੈਨੂੰ ਪਤਾ ਲੱਗਿਆ ਕਿ ਉਹਨਾਂ ਨੂੰ ਖੂਨ ਦੀ ਉਲਟੀ ਆ ਰਹੀ ਹੈ, ਤਾਂ ਉਦੋਂ ਵੀ ਕਿਹਾ ਕਿ ਭਾਰਤੀ ਜੀ, ਤੁਹਾਨੂੰ ਕਿਤੇ ਹਸਪੀਟਲ ਲੈ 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 ਜਾਂਦੇ ਆ, ਤਾਂ ਉਹ ਕਹਿੰਦੇ ਨਹੀਂ ਨਹੀਂ, ਇਹ ਹੋ ਜਾਂਦਾ, ਹਲਕੇ ਦੇ ਵਿੱਚ ਲੈ ਗਏ। ਕਾਸ਼ ਕਿਤੇ ਉਸ ਵਕਤ ਉਹ ਸਾਨੂੰ ਦੱਸਦੇ ਜਾਂ ਸਾਨੂੰ ਐਦਾਂ ਦਾ ਮਹਿਸੂਸ ਹੁੰਦਾ ਕਿ ਸਾਡਾ ਸਾਥੀ ਸਾਥੋਂ ਸਦਾ ਲਈ ਜਾ ਰਿਹਾ ਆ, ਤਾਂ ਅਸੀਂ ਉਹਨਾਂ ਨੂੰ ਉੱਥੇ ਪੀਜੀਆਈ ਲੈ ਕੇ ਜਾਂਦੇ ਜਾਂ ਕਿਤੇ ਲੈ ਕੇ ਜਾਂਦੇ। ਪਰ ਉਹਨਾਂ ਨੇ ਉਸ ਟਾਈਮ ਤੀਹ ਤਰੀਕ ਦੀਆਂ ਤੁਸੀਂ ਵੀਡੀਓ ਦੇਖ ਸਕਦੇ ਆ ਕਿ ਕਿੱਦਾਂ ਸ਼ੇਰ ਦੀ ਤਰ੍ਹਾਂ ਉਹ ਗਰਜੇ ਆ, ਆਪਣੀਆਂ ਬਾਈਟਾਂ ਦਿੱਤੀਆਂ ਆ, ਜੈ ਭੀਮ ਦੇ ਨਾਅਰੇ ਮਾਰੇ ਆ, ਜੈ ਗੁਰੂਦੇਵ ਦੇ ਨਾਅਰੇ ਮਾਰੇ ਆ। ਪਰ ਮੈਨੂੰ ਅੱਜ ਬੜਾ ਦੁੱਖ ਦੇ ਨਾਲ ਕਹਿਣਾ ਪੈ ਰਿਹਾ ਕਿ bhim army ਨੂੰ ਜੋ ਅੱਜ ਘਾਟਾ ਪਿਆ ਆ, ਚੰਦਰ ਸ਼ੇਖਰ ਆਜ਼ਾਦ ਜੀ ਨੂੰ ਜੋ ਅੱਜ ਘਾਟਾ ਪਿਆ ਆ, ਉਹ ਘਾਟਾ ਜ਼ਿੰਦਗੀ ਦੇ ਵਿੱਚ ਕਦੇ ਪੂਰਾ ਨਹੀਂ ਹੋ ਸਕਦਾ। ਅਸੀਂ ਕਦੇ ਦੇਣਾ ਨਹੀਂ ਦੇ ਸਕਦੇ। ਜ਼ਿਲ੍ਹਾ ਪ੍ਰਧਾਨ ਰਕੇਸ਼ ਭਾਰਤੀ ਜੀ ਦਾ ਮੈਂ ਧੰਨਵਾਦ ਕਰਦਾ ਆ। ਵਿਕਾਸ ਨਗਰ ਮੌਲੀ ਜਾਂਗਰਾ ਦੀ ਜੋ ਟੀਮ ਹੈ, ਉਹ ਵੀ ਸਾਡੇ ਵਿਚਕਾਰ ਅੱਜ ਉਹਨਾਂ ਦੀ ਪੂਰੀ ਕਮੇਟੀ ਸਮੇਤ ਪ੍ਰਧਾਨ ਸਾਡੇ ਵਿਚਕਾਰ ਸ਼ਾਮਲ ਹੋਏ ਹੈ ਕਿ ਸਾਡੇ ਦੁੱਖ ਦੀ ਘੜੀ ਦੇ ਵਿੱਚ ਸ਼ਾਮਲ ਹੋਏ ਆ। ਲਾਸਟ ਦੇ ਵਿੱਚ ਫਿਰ ਕਹਿਣਾ, ਸਤਿਗੁਰ ਰਵਿਦਾਸ ਮਹਾਰਾਜ ਦੇ ਚਰਨਾਂ ਦੇ ਵਿੱਚੋਂ ਜਾ ਬਿਰਾਜੇ ਆ। ਸਤਿਗੁਰ ਰਵਿਦਾਸ ਮਹਾਰਾਜ ਜੀ, ਭਗਵਾਨ ਵਾਲਮੀਕ ਮਹਾਰਾਜ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਉਹਨੂੰ ਆਪਣੇ ਚਰਨਾਂ ਦੇ ਵਿੱਚ ਢੋਈ ਦਿਓ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਓ। ਲਾਸਟ ਦੇ ਵਿੱਚ ਫਿਰ ਇਹੀ ਕਹਿਣਾ ਚਾਹੁੰਦਾ ਆ ਕਿ ਜੋ ਸਾਡਾ ਹੀਰਾ ਸਾਡੇ ਤੋਂ ਵਿਛੜ ਗਿਆ, ਉਹਦੀ ਘਾਟ ਜ਼ਿੰਦਗੀ ਦੇ ਵਿੱਚ ਕਦੇ ਪੂਰੀ ਨਹੀਂ ਹੋ ਸਕਦੀ। ਉਹ ਹਮੇਸ਼ਾ ਸਾਡੇ ਦਿਲਾਂ ਦੇ ਵਿੱਚ ਜਿੰਦਾ ਰਹੂਗਾ, ਉਹ ਹਮੇਸ਼ਾ bhim army ਦੇ ਵਿੱਚ ਜਿੰਦਾ ਰਹੂਗਾ, ਉਹ ਹਮੇਸ਼ਾ azad samaj party ਦੇ ਵਿੱਚ ਜਿੰਦਾ ਰਹੂਗਾ। ਅਸੀਂ ਰਕੇਸ਼ ਭਾਰਤੀ ਜੀ ਦਾ ਜਿਹੜਾ ਨਾਮ ਆ, ਉਹ ਕਦੇ ਵੀ ਆਪਣੇ ਦਿਲਾਂ ਚੋਂ ਭੁਲਾਵਾਂਗੇ ਨਹੀਂ ਕਿ ਉਹਨਾਂ ਨੇ ਸਾਡੇ ਗੁਰੂ ਮਹਾਰਾਜ ਜੀ ਸਤਿਗੁਰੂ ਰਵਿਦਾਸ ਮਹਾਰਾਜ ਲਈ ਆਪਣੀ ਜਾਨ ਦਿੱਤੀ ਹੈ। ਸਿਹਤ ਨਾ ਠੀਕ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਮੰਨੇ ਨਹੀਂ ਹੈਗੇ, ਕਹਿੰਦੇ ਮੈਂ ਜਾਣਾ ਹੀ ਆ, ਜਾਣਾ ਹੀ ਆ। ਲਾਸਟ ਦੇ ਵਿੱਚ ਫਿਰ ਇਹੀ ਕਰਦਾ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਜੈ ਗੁਰਦੇਵ, ਧੰਨ ਗੁਰਦੇਵ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ।
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।